ਹਾਈ ਸਰ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਨਿਵਾਸੀ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਪ੍ਰੈਜ਼ੈਂਟ ਮਾਹੌਲ ਦੇ ਮੱਦੇ ਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬਲੈਕ ਆਊਟਸ ਨੂੰ ਇੱਕ ਰੈਗੂਲਰ ਫੀਚਰ ਐਟਸ ਯੂਜ਼ ਕਰਾਂਗੇ ਫਰਮ 9 ਟੂ 5 ਦਾ ਮਾਰਨਿੰਗ it is a, it is a general practice for security of the citizens so is the na is to koi darran di ja kin khabron di load nahi ke ik rozana abhyas hai jeh di situations de vich apne aap nu taiyar par taiyar rakhna and respond karna so is de vich main sare hi nivasiyan ton ਆਸ਼ ਕਰਦਾ ਹਾਂ ਕਿ ਸਾਡੇ ਇਸ ਅਭਿਆਸ ਦੇ ਵਿੱਚ ਸਾਡਾ ਸਯੋਪੀਅਨਗੇ ਐਂਡ ਕਿਸੇ ਵੀ ਅਫਵਾਹ ਜਾਂ ਰੂਮਰਸ ਜੋ ਉਸ ਦੀਆਂ ਨਿਮਤ ਯਕੀਨ ਨਹੀਂ ਕਰਨਾ ਜੇਕਰ ਇਸ ਦੌਰਾਨ ਕਿਸੇ ਨੂੰ ਕਿਸੇ ਵੀ ਨਾਗਰਿਕ ਨੂੰ ਕਿਸੇ ਹੈਲਪ ਦੀ ਲੋੜ ਹੈ ਤਾਂ ਸਾਡੇ ਹੋਲਪਲਾਈਨ ਨੰਬਰ ਉੱਪਰ ਕੰਟੈਕਟ ਕਰਕੇ ਸਹੀ ਸੂਚਨਾ ਤੱਕ ਪਹੁੰਚ ਸਕਦੇ ਹਾਂ